ਪਿਆਜ਼ ਅੱਜ ਹਰ ਘਰ ਦੇ ਵਿੱਚ ਵਰਤਿਆ ਜਾਂਦਾ, ਕੱਚੇ ਰੂਪ ਦੇ ਵਿੱਚ ਵੀ ਤੇ ਪੱਕੇ ਰੂਪ ਦੇ ਵਿੱਚ ਵੀ। ਅੱਜ ਗੱਲ ਕਰਾਂਗੇ ਕੱਚਾ ਪਿਆਜ਼ ਖਾਣ ਦੇ ਫਾਇਦਿਆਂ ਬਾਰੇ, ਜੋ ਤੁਹਾਨੂੰ ਹੈਰਾਨ ਕਰ ਦੇਣਗੇ। ਪਿਆਜ਼ ਨਾ ਸਿਰਫ ਖਾਣੇ ਦਾ ਸਵਾਦ ਵਧਾਉਂਦਾ ਹੈ, ਬਲਕਿ ਸਿਹਤ ਲਈ ਵੀ ਬਹੁਤ ਲਾਭਕਾਰੀ ਹੈ। ਆਓ ਜਾਣੀਏ ਕਿ ਕੱਚਾ ਪਿਆਜ਼ ਖਾਣ ਦੇ ਕੀ ਫਾਇਦੇ ਨੇ। ਸਭ ਤੋਂ ਪਹਿਲਾ ਨੰਬਰ, ਹਾਈ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਹੈ। ਕੱਚਾ ਪਿਆਜ਼ ਖਾਣ ਨਾਲ ਬਲੱਡ ਪ੍ਰੈਸ਼ਰ ਕਾਬੂ 'ਚ ਰਹਿੰਦਾ ਹੈ, ਕਿਉਂਕਿ ਇਸ ਦੇ ਵਿੱਚ ਪੋਟਾਸ਼ੀਅਮ ਅਤੇ ਐਂਟੀਆਕਸੀਡੈਂਟ ਹੁੰਦੇ ਨੇ। ਦਿਲ ਦੇ ਲਈ ਵਧੀਆ ਹੁੰਦਾ ਹੈ, ਹਾਰਟ ਦੇ ਲਈ ਬਹੁਤ ਹੀ ਵਧੀਆ ਕੱਚੇ ਪਿਆਜ਼ ਨੂੰ ਮੰਨਿਆ ਗਿਆ। ਇਹ ਕੋਲੇਸਟ੍ਰੋਲ ਲੈਵਲ ਨੂੰ ਘਟਾਉਂਦਾ ਹੈ ਅਤੇ ਜਦੋਂ ਕੋਲੇਸਟ੍ਰੋਲ ਹੀ ਨਹੀਂ ਵਧੇਗਾ ਤਾਂ ਹਾਰਟ ਅਟੈਕ ਵੀ ਨਹੀਂ ਆਏਗਾ, ਸਟ੍ਰੋਕ ਦੇ ਖਤਰੇ ਘਟ ਜਾਂਦੇ ਨੇ। ਸ਼ੂਗਰ ਦੇ ਰੋਗੀਆਂ ਲਈ ਲਾਭਕਾਰੀ। ਦੋਸਤੋ, ਕੱਚੇ ਪਿਆਜ਼ ਦੇ ਵਿੱਚ ਇਨਸੂਲਿਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਪਿਆਜ਼ ਇਨਸੂਲਿਨ ਦੇ ਨਿਰਮਾਣ ਦੇ ਵਿੱਚ ਮਦਦ ਕਰਦਾ ਹੈ, ਸ਼ੂਗਰ ਨੂੰ ਕੰਟਰੋਲ ਕਰਨ ਲਈ ਸਹਾਇਕ ਹੈ। ਤਾਂ ਸ਼ੂਗਰ ਦੇ ਰੋਗੀ ਕੱਚਾ ਪਿਆਜ਼ ਦਾ ਸੇਵਨ ਕਰ ਸਕਦੇ ਨੇ। ਸਰਦੀ ਤੇ ਜ਼ੁਕਾਮ ਤੋਂ ਰਾਹਤ। ਪਿਆਜ਼ ਵਿੱਚ ਐਂਟੀਬੈਕਟੀਰੀਅਲ ਗੁਣ ਹੁੰਦੇ ਨੇ, ਜੋ ਤੁਹਾਨੂੰ ਠੰਡ ਜ਼ੁਕਾਮ ਤੋਂ ਬਚਾਉਂਦੇ ਨੇ। ਸਰਦੀਆਂ ਵਿੱਚ ਤੁਸੀਂ ਕੱਚਾ ਪਿਆਜ਼ ਖਾਂਦੇ ਹੋ ਤਾਂ ਤੁਹਾਨੂੰ ਬਹੁਤ ਘੱਟ ਜ਼ੁਕਾਮ, ਠੰਡ ਲੱਗੇਗੀ। ਅਗਲੀ ਗੱਲ ਕਰਦੇ ਹਾਂ, ਸਕਿਨ ਅਤੇ ਵਾਲਾਂ ਲਈ ਵਧੀਆ ਹੁੰਦਾ ਹੈ ਕੱਚਾ ਪਿਆਜ਼। ਕੱਚਾ ਪਿਆਜ਼ ਖਾਣ ਨਾਲ ਤਵਚਾ ਬਿਲਕੁਲ ਹੀ ਚਮਕਦਾਰ ਬਣ ਜਾਂਦੀ ਹੈ, ਵਾਲ ਮਜ਼ਬੂਤ ਹੋ ਜਾਂਦੇ ਨੇ, ਕਿਉਂਕਿ ਪਿਆਜ਼ ਦੇ ਵਿੱਚ ਸਲਫਰ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ। ਲੀਵਰ ਦੀ ਸਫਾਈ ਕਰਦਾ ਹੈ ਕੱਚਾ ਪਿਆਜ਼। ਇਹ ਲੀਵਰ ਨੂੰ ਡਿਟੌਕਸੀਫਾਈ ਕਰਦਾ ਹੈ ਤੇ ਖੂਨ ਦੀ ਸਫਾਈ ਕਰਦਾ ਹੈ, ਜਿਸ ਕਰਕੇ ਆਪਣਾ ਲੀਵਰ ਬਿਲਕੁਲ ਹੈਲਦੀ ਰਹਿੰਦਾ ਹੈ। ਹੱਡੀਆਂ ਨੂੰ ਵੀ ਮਜ਼ਬੂਤ ਬਣਾਉਂਦਾ ਹੈ ਕੱਚਾ ਪਿਆਜ਼। ਦੋਸਤੋ, ਪਿਆਜ਼ ਦੇ ਵਿੱਚ ਕੈਲਸ਼ੀਅਮ ਅਤੇ ਹੋਰ ਪੋਸ਼ਕ ਤੱਤ ਮਿਲਦੇ ਨੇ, ਜਿਹੜੇ ਕਿ ਹੱਡੀਆਂ ਨੂੰ ਮਜ਼ਬੂਤ ਬਣਾਉਂਦੇ ਨੇ। ਇਸ ਕਰਕੇ ਤੁਸੀਂ ਆਪਣੇ ਭੋਜਨ 'ਚ ਕੱਚਾ ਪਿਆਜ਼ ਸ਼ਾਮਲ ਕਰ ਸਕਦੇ ਹੋ। ਇਮਿਊਨਿਟੀ ਪਾਵਰ ਵਧਾ ਕੇ ਹਾਜ਼ਮੇ ਨੂੰ ਵੀ ਠੀਕ ਕਰਦਾ ਹੈ ਕੱਚਾ ਪਿਆਜ਼। ਇਹ ਪੇਟ ਦੇ ਵਿੱਚ ਗੜਬੜ, ਗੈਸ ਅਤੇ ਹੋਰ ਜਿਹੜੀਆਂ ਪੇਟ ਦੀਆਂ ਸਮੱਸਿਆਵਾਂ ਨੇ, ਉਹਨਾਂ ਤੋਂ ਰਾਹਤ ਦਿਵਾਉਂਦਾ ਹੈ। ਇਮਿਊਨਿਟੀ ਪਾਵਰ ਨੂੰ ਵਧਾਉਂਦਾ ਹੈ, ਤੁਹਾਡੀ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਨੂੰ ਇਹ ਵਧਾਉਂਦਾ ਹੈ, ਜਿਸ ਕਰਕੇ ਤੁਹਾਨੂੰ ਬਹੁਤ ਘੱਟ ਬਿਮਾਰੀਆਂ ਲੱਗਦੀਆਂ ਨੇ। ਨੰਬਰ 9 ਤੇ ਗੱਲ ਕਰਦੇ ਹਾਂ ਦੋਸਤੋ, ਐਸੀ ਬਿਮਾਰੀ ਦੀ ਜਿਹਦਾ ਨਾਮ ਲੈਣ ਤੋਂ ਵੀ ਡਰ ਲੱਗਦਾ ਹੈ, ਪਰਮਾਤਮਾ ਸਭ ਨੂੰ ਬਚਾਈ ਰੱਖੇ, ਉਹ ਹੈ ਕੈਂਸਰ ਦੀ ਬਿਮਾਰੀ। ਦੋਸਤੋ, ਜੇਕਰ ਤੁਸੀਂ ਕੱਚਾ ਪਿਆਜ਼ ਖਾਂਦੇ ਹੋ ਆਪਣੇ ਸਲਾਦ ਦੇ ਵਿੱਚ ਭੋਜਨ ਦੇ ਨਾਲ, ਤਾਂ ਕੈਂਸਰ ਹੋਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਨੇ। ਕੈਂਸਰ ਰੋਕਣ ਵਿੱਚ ਮਦਦਗਾਰ ਹੁੰਦਾ ਹੈ ਕੱਚਾ ਪਿਆਜ਼। ਦੋਸਤੋ, ਕੱਚਾ ਪਿਆਜ਼ ਖਾਣ ਨਾਲ ਕਈ ਕਿਸਮ ਦੇ ਕੈਂਸਰ ਤੋਂ ਬਚਿਆ ਜਾ ਸਕਦਾ ਹੈ। ਇਸ ਕਰਕੇ ਕੱਚਾ ਪਿਆਜ਼ ਲਾਜ਼ਮੀ ਖਾਓ। ਜ਼ਿਆਦਾ ਡਿਟੇਲ 'ਚ ਆਪਾਂ ਫਿਰ ਕਿਸੇ ਦਿਨ ਜਾਵਾਂਗੇ। ਮੋਟਾਪੇ ਨੂੰ ਵੀ ਘਟਾਉਂਦਾ ਹੈ। ਦੋਸਤੋ, ਪਿਆਜ਼ ਦੇ ਵਿੱਚ ਕੈਲੋਰੀ ਘੱਟ ਹੁੰਦੀ ਹੈ, ਇਸ ਕਰਕੇ ਇਹ ਵਜ਼ਨ ਘਟਾਉਣ ਵਾਲਿਆਂ ਲਈ ਵੀ ਇੱਕ ਵਧੀਆ ਸਾਬਤ ਹੋ ਸਕਦਾ ਹੈ। ਸੋ ਜਿਹੜੇ ਆਪਣਾ ਮੋਟਾਪਾ ਘੱਟ ਕਰਨਾ ਚਾਹੁੰਦੇ ਨੇ, ਆਪਣਾ ਭਾਰ ਘਟਾਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਕੱਚਾ ਪਿਆਜ਼ ਬਹੁਤ ਹੀ ਵਧੀਆ। ਹੁਣ ਇਹ ਇੱਦਾਂ ਨਾ ਕਿਤੇ ਕੱਚਾ ਪਿਆਜ਼ ਖਾਣਾ ਛੱਡ ਦਿਓ ਵੀ ਮੈਂ ਤਾਂ ਵੀ ਮੇਰਾ ਭਾਰ ਤਾਂ ਪਹਿਲਾਂ ਹੀ ਘੱਟ ਹੈ, ਵੀ ਮੈਂ ਇਹ ਜਿਹੜੀ ਫਾਲਤੂ ਚਰਬੀ ਹੁੰਦੀ ਹੈ, ਫੈਟ ਹੁੰਦੀ ਹੈ, ਉਹਨੂੰ ਖੋਰਦਾ ਹੈ ਕੱਚਾ ਪਿਆਜ਼। ਤਾਂ ਜਿਹੜੇ ਪਹਿਲਾਂ ਹੀ ਪਤਲੇ ਆ, ਜਿਨ੍ਹਾਂ ਦਾ ਪਹਿਲਾਂ ਹੀ ਸਰੀਰ ਮੀਡੀਅਮ ਸਾਈਜ਼ ਦਾ, ਤਾਂ ਉਹਨਾਂ 'ਤੇ ਕੋਈ ਜ਼ਿਆਦਾ ਫਰਕ ਨਹੀਂ ਪਾਵੇਗਾ, ਤੁਹਾਨੂੰ ਹੋਰ ਬੜੀਆਂ ਥਾਵਾਂ ਤੋਂ ਲਾਭ ਦੇਵੇਗਾ। ਜ਼ਰੂਰੀ ਨਹੀਂ ਵੀ ਇਕੱਲਾ ਤੁਹਾਨੂੰ ਹੋਰ ਤੁਹਾਡਾ ਭਾਰ ਘਟਾ ਦੂਗਾ, ਡਰਿਓ ਨਾ, ਕੋਈ ਚੱਕਰ ਨਹੀਂ। ਤਾਂ ਇਸ ਤੋਂ ਇਲਾਵਾ ਦੋਸਤੋ, ਮੈਂ ਦੱਸ ਕੇ ਹਟਿਆ ਤੁਹਾਨੂੰ ਕਿ ਆਪਣੀ ਸਕਿਨ ਲਈ ਫਾਇਦੇਮੰਦ ਹੁੰਦਾ ਹੈ। ਅਲਰਜੀ ਅਤੇ ਅਸਥਮੇ ਤੋਂ ਰਾਹਤ, ਕੱਚਾ ਪਿਆਜ਼ ਖਾਣ ਨਾਲ ਸਾਹ ਦੀਆਂ ਬਿਮਾਰੀਆਂ ਜਿਵੇਂ ਕਿ ਅਸਥਮਾ ਨੂੰ ਘਟਾਇਆ ਜਾ ਸਕਦਾ ਹੈ। ਮੂੰਹ ਦੀ ਬਦਬੂ ਨੂੰ ਦੂਰ ਕਰਦਾ ਕੱਚਾ ਪਿਆਜ਼। ਹੈਰਾਨੀ ਦੀ ਗੱਲ ਹੈ ਕਿ ਰੋਜ਼ਾਨਾ ਥੋੜ੍ਹਾ ਜਿਹਾ ਕੱਚਾ ਪਿਆਜ਼ ਖਾਣ ਨਾਲ ਮੂੰਹ ਦੀ ਬਦਬੂ ਖਤਮ ਹੋ ਜਾਂਦੀ ਹੈ, ਕਿਉਂਕਿ ਇਹ ਬੈਕਟੀਰੀਆ ਮਾਰਦਾ ਹੈ। ਬਹੁਤ ਸਾਰੇ ਲੋਕਾਂ ਨੂੰ ਸਮੱਸਿਆ ਹੁੰਦੀ ਹੈ ਮੂੰਹ ਦੀ ਬਦਬੂ ਦੀ। ਯਾਦਾਸ਼ਤ ਸ਼ਕਤੀ ਵੀ ਵਧਾਉਂਦਾ ਹੈ। ਪਿਆਜ਼ ਵਿੱਚ ਉਹ ਐਂਟੀਆਕਸੀਡੈਂਟ ਮੌਜੂਦ ਹੁੰਦੇ ਨੇ ਜੋ ਦਿਮਾਗ ਦੀ ਕਾਰਗੁਜ਼ਾਰੀ ਨੂੰ ਵਧਾਉਂਦੇ ਨੇ, ਦਿਮਾਗ ਨੂੰ ਐਕਟਿਵ ਕਰਦੇ ਨੇ। ਸੋ ਜੇਕਰ ਬੱਚੇ ਵੀ ਕੱਚਾ ਪਿਆਜ਼ ਖਾਂਦੇ ਨੇ ਤਾਂ ਵਧੀਆ, ਉਹਨਾਂ ਦੀ ਸਟੱਡੀ ਵੀ ਇੰਪਰੂਵ ਹੋਵੇਗੀ। ਤੇ ਹੋਰ ਵੀ ਜੇਕਰ ਤੁਹਾਨੂੰ ਕਿਸੇ ਚੀਜ਼ ਦਾ ਰੱਖ ਕੇ ਚੇਤਾ ਭੁੱਲ ਜਾਂਦਾ ਤਾਂ ਕੱਚਾ ਪਿਆਜ਼ ਤੁਹਾਡੀ ਯਾਦਾਸ਼ਤ ਵਧਾਉਣ ਦੇ ਵਿੱਚ ਤੁਹਾਡੀ ਮਦਦ ਕਰੇਗਾ। ਹਾਰਮੋਨ ਬੈਲੈਂਸ ਬਣਾਈ ਰੱਖਦਾ ਹੈ। ਪਿਆਜ਼ ਸਰੀਰ ਦੇ ਕੁਦਰਤੀ ਹਾਰਮੋਨਸ ਨੂੰ ਬੈਲੈਂਸ ਕਰਦਾ ਹੈ, ਜੋ ਮਹਿਲਾਵਾਂ ਦੇ ਮਾਸਿਕ ਧਰਮ ਚੱਕਰ ਦੁਆਰਾ ਲਾਭਦਾਇਕ ਹੁੰਦੇ ਨੇ। ਖੂਨ ਨੂੰ ਪਤਲਾ ਕਰਦਾ ਹੈ। ਪਹਿਲਾਂ ਹੀ ਦੱਸ ਕੇ ਹਟਿਆ ਕਿ ਜਦੋਂ ਖੂਨ ਪਤਲਾ ਹੋਏਗਾ ਤਾਂ ਕੋਲੈਸਟਰੋਲ ਲੈਵਲ ਘਟੇਗਾ, ਤਾਂ ਹਾਰਟ ਅਟੈਕ ਫਿਰ ਆਉਣ ਦੇ ਚਾਂਸ ਹੀ ਖਤਮ ਹੋ ਜਾਂਦੇ ਨੇ। ਪੇਟ ਦੇ ਕੀੜਿਆਂ ਨੂੰ ਵੀ ਮਾਰਦਾ ਹੈ ਤੇ ਜਿਨ੍ਹਾਂ ਨੂੰ ਕਹਿ ਲਓ ਮੂਤਰ ਰੋਗ ਨੇ, ਉਹਨਾਂ ਵਾਸਤੇ ਵੀ ਲਾਭਕਾਰੀ ਹੈ। ਇਹ ਮੂਤਰ ਨਲੀ ਦੀ ਸਫਾਈ ਕਰਦਾ ਹੈ ਅਤੇ ਇਨਫੈਕਸ਼ਨ ਤੋਂ ਬਚਾਉਂਦਾ ਹੈ। ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕੱਚਾ ਪਿਆਜ਼ ਆਪਣੇ ਭੋਜਨ 'ਚ ਖਾਂਦੇ ਹੋ ਕਿ ਨਹੀਂ ਖਾਂਦੇ। ਤਾਂ ਜਦੋਂ ਵੀ ਕੱਚਾ ਪਿਆਜ਼ ਆਪਾਂ ਖਾਣਾ ਹੈ ਤਾਂ ਉਹਨੂੰ ਪਹਿਲਾਂ ਗੱਲਾਂ ਧਿਆਨ ਰੱਖਣਾ ਕਿ ਉਹਨੂੰ ਪਹਿਲਾਂ ਧੋਣਾ, ਵਾਸ਼ ਕਰਨਾ, ਠੀਕ ਹੈ। ਜਿੱਥੋਂ ਆਪਾਂ ਪਿਆਜ਼ ਖਰੀਦਦੇ ਹਾਂ, ਧਿਆਨ ਰੱਖਣਾ ਕਿ ਪਿਆਜ਼ ਗਲੇ ਸੜੇ ਨਹੀਂ ਹੋਣੇ ਚਾਹੀਦੇ। ਵਧੀਆ ਪਿਆਜ਼ ਖਰੀਦਣੇ ਨੇ, ਵਧੀਆ ਕੁਆਲਿਟੀ ਦੇ, ਭਾਵੇਂ 10 ਰੁਪਏ ਮਹਿੰਗੇ ਖਰੀਦ ਲਓ, ਆਪਣੀ ਸਿਹਤ ਨਾਲ ਕੋਈ ਕੰਪਰੋਮਾਈਜ਼ ਨਾ ਕਰਿਓ। ਤਾਂ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਣਾ, ਹੱਥ ਧੋ ਕੇ ਖਾਣੇ ਨੇ, ਵਧੀਆ ਵਧੀਆ ਪਿਆਜ਼ ਆਪਣੇ ਖਾਣੇ ਦੇ ਵਿੱਚ ਕੱਟ ਕੇ ਸ਼ਾਮਲ ਕਰੀਏ। ਤਾਂ ਦੋਸਤੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਹਾਨੂੰ ਇਹ ਜਾਣਕਾਰੀ 1% ਵੀ ਪਸੰਦ ਆਈ ਹੈ ਨਾ, ਤਾਂ ਵੀਡੀਓ ਅੱਗੇ ਸ਼ੇਅਰ ਕਰ ਦਿਓ ਜੇ, ਕਿਸੇ ਹੋਰ ਦਾ ਭਲਾ ਹੋ ਜਾਊਗਾ, ਕਿਸੇ ਹੋਰ ਤੱਕ ਵੀਡੀਓ ਪਹੁੰਚਦੀ ਹੋ ਜਾਊਗੀ। ਸਾਨੂੰ ਵੀਡੀਓ ਬਣਾਉਣ ਤੇ ਇੱਕ ਬੜਾ ਟਾਈਮ ਲੱਗਦਾ, ਬੜੀ ਮਿਹਨਤ ਲੱਗਦੀ ਹੈ, ਤਾਂ ਕਿ ਤੁਹਾਡੇ ਲਈ ਇੱਕ ਵਧੀਆ ਸੋਹਣੀ ਵੀਡੀਓ ਤਰਾਸ਼ੀ ਜਾ ਸਕੇ। ਤੇ ਤੁਹਾਡਾ ਇੱਕ ਸੈਕਿੰਡ ਲੱਗਦਾ ਹੈ ਲਾਈਕ ਕਰਨ ਵਾਸਤੇ, ਤੇ ਲਾਈਕ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ, ਇਸ ਕਰਕੇ ਲਾਈਕ ਕਰ ਦਿਆ ਕਰੋ। ਮਿਟੋ ਕਮੈਂਟ ਕਰਕੇ ਦੱਸੋ ਕਿ ਤੁਸੀਂ ਕੱਚਾ ਪਿਆਜ਼ ਖਾਂਦੇ ਹੋ ਕਿ ਨਹੀਂ। ਵੀਡੀਓ ਨੂੰ ਸ਼ੇਅਰ ਕਰ ਦਿਓ। ਸਿਹਤ ਨਾਲ ਸੰਬੰਧਿਤ ਹੋਰ ਨਵੀਆਂ ਵੀਡੀਓ ਦੇਖਣ ਲਈ ਤੁਸੀਂ Sehat Di Gall channel ਨੂੰ ਜਰੂਰ ਸਬਸਕ੍ਰਾਈਬ ਕਰੋ। ਇਹ ਤਾਂ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਨਵੀਆਂ ਵੀਡੀਓਜ਼ ਦੇਖਣ ਨੂੰ ਮਿਲਣਗੀਆਂ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਆਮ ਜ਼ਿੰਦਗੀ ਦੇ ਵਿੱਚ ਫਿੱਟ ਅਤੇ ਤੰਦਰੁਸਤ ਰਹਿ ਸਕਦੇ ਹੋ ਤੇ ਤੁਹਾਡਾ ਦਵਾਈਆਂ ਤੋਂ ਖਹਿੜਾ ਛੁੱਟ ਸਕਦਾ ਹੈ। ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ।